ਚੱਲਦਾ ਰੱਖਣ ਲਈ, ਇਹਦੀ ਤਰੱਕੀ ਲਈ ਪੰਜਾਬ ਦੇ ਮਜ਼ਦੂਰਾਂ ਦੀਆਂ, ਪੰਜਾਬ ਦੇ ਕਿਸਾਨਾਂ ਦੀਆਂ ਇਹ ਜਿਹੜੀਆਂ ਪ੍ਰਾਪਰਟੀਆਂ ਏ, ਦਾਨ ਦੇ ਤੌਰ ਤੇ ਪੰਚਾਇਤਾਂ ਰਾਹੀਂ, ਸ਼ਹਿਰਾਂ ਵਿੱਚ ਕਾਰਪੋਰੇਸ਼ਨਾਂ ਰਾਹੀਂ ਇਹ ਜਿਹੜੀਆਂ ਜ਼ਮੀਨਾਂ ਏ, ਉਹ ਦਾਨ ਦੇ ਰੂਪ ਵਿੱਚ ਤੁਸੀਂ ਦਿੱਤੀਆਂ। ਜਦੋਂ ਅਸੀਂ ਲੋਡ ਵਧ ਰਿਹਾ, ਲੋਡ ਵਧਣ ਦੇ ਨਾਲ ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਏ, ਜਦੋਂ ਬਿਜਲੀ ਬੋਰਡ ਐਕਸਪੈਂਡ ਹੋਏਗਾ, ਉਦੋਂ ਇਹਨਾਂ ਪ੍ਰਾਪਰਟੀਆਂ ਦੀ ਬਹੁਤ ਵੱਡੀ ਪੱਧਰ ਤੇ ਲੋੜ ਪਵੇਗੀ ਔਰ ਉਦੋਂ ਇਹ ਪ੍ਰਾਪਰਟੀਆਂ ਵਿਕ ਚੁੱਕੀਆਂ ਹੋਣਗੀਆਂ। ਉਦੋਂ ਸਾਨੂੰ ਸਮਝ ਆਊਗੀ ਕਿ ਸਾਡਾ ਜਿਹੜਾ ਇਹ ਵਿੱਤੀ ਜਿਹੜਾ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਇਹ ਸਰਕਾਰਾਂ ਕਰ ਗਈਆਂ ਨੇ। ਇਹ ਲੋਕ ਨਾ ਲੀਗਲੀ ਨਾ ਫੋਰਸਲੀ ਇਹਨਾਂ ਨੂੰ ਕੋਈ ਰਾਈਟ ਨਹੀਂ ਹੈ ਕਿ ਪੰਜਾਬ ਦੀਆਂ ਪ੍ਰਾਪਰਟੀਆਂ ਨੂੰ ਵੇਚਣ। ਮੈਂ ਪਹਿਲੇ ਧਰਨੇ ਦੇ ਵਿੱਚ ਲੁਧਿਆਣੇ ਦੇ ਵਿੱਚ ਵੀ ਕਿਹਾ ਹੈ ਕਿ ਲੋਕ, ਇਹਨਾਂ ਨੂੰ ਕੋਈ ਮੋਹ ਨਹੀਂ ਪੰਜਾਬ ਦੇ ਲੋਕਾਂ ਦੇ ਨਾਲ, ਇਹਨਾਂ ਨੂੰ ਕੋਈ ਮੋਹ ਨਹੀਂ ਪੰਜਾਬ ਦੇ ਵਿਰਸੇ ਦੇ ਨਾਲ। ਇਹ ਕਸਟੋਡੀਅਨ ਨੇ, ਕਸਟੋਡੀਅਨ 5 ਸਾਲ ਲਈ। ਇਹਨਾਂ ਦੇ ਬਾਪ ਦੀ ਜਗੀਰ ਨਹੀਂ ਹੈ ਪੰਜਾਬ। ਪੰਜਾਬ ਦੇ ਉਹ ਲੋਕ ਨੇ ਤੁਸੀਂ, ਜਿਨ੍ਹਾਂ ਨੇ ਅਬਦਾਲੀ ਤੋਂ ਲੈ ਕੇ ਮੋਦੀ ਤੱਕ ਦੀ ਧੌਣ ਚੋਂ ਕੀਲਾ ਕੱਢਿਆ ਹੈ। ਔਰ 20 ਦੇ ਵਿੱਚ ਔਰ ਇਹ ਪ੍ਰੈਕਟੀਕਲੀ ਹੋਇਆ ਹੈ ਵੀ ਇੱਥੋਂ ਦੇ ਲੋਕਾਂ ਨੇ ਉਹਦੀ ਤਾਨਾਸ਼ਾਹੀ ਤੋੜੀ ਹੈ ਔਰ ਬਿਜਲੀ ਅਮੈਂਡਮੈਂਟ ਬਿੱਲ 2025 ਜਿਹੜਾ ਹੈ, ਉਹ 5 ਸਾਲ ਰੋਕ ਕੇ ਰੱਖਿਆ ਹੈ। ਤੁਸੀਂ ਵਧਾਈ ਦੇ ਪਾਤਰ ਹੈ। ਔਰ ਜੇ ਅਸੀਂ ਇਕੱਠੇ ਹੋ ਕੇ ਇਸੇ ਤਰ੍ਹਾਂ ਅਵੇਅਰਨੈਸ ਦੇ ਨਾਲ ਅਸੀਂ ਲੜੇ ਔਰ ਉਹ ਲੜਾਈ ਅਸੀਂ 2025 ਦੇ ਵਿੱਚ ਔਰ 2024 ਦੇ ਵਿੱਚ ਲੜੀ ਹੈ, ਉਹਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨੇ ਬਿਜਲੀ ਮੁਲਾਜ਼ਮਾਂ ਦਾ ਸਾਥ ਦਿੱਤਾ ਹੈ ਤੇ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਅਸੀਂ ਆਪਣੀਆਂ ਜਿਹੜੀਆਂ ਇਕਨੋਮਿਕਲੀ ਪਾਲਿਸੀ ਮੈਟਰ ਤੇ ਜਿਹੜੀਆਂ ਮੰਗਾਂ ਸੀਗੀਆਂ, ਉਹ ਮਨਵਾਈਆਂ ਹੈ। ਅੱਜ ਵੀ ਅਸੀਂ ਇਸ ਸਟੇਜ ਤੋਂ ਕਹਿੰਦੇ ਹਾਂ, ਮੰਗਾਂ ਤਾਂ ਅਸੀਂ ਜੁੱਤੀ ਨਾਲ ਮਨਾ ਲਵਾਂਗੇ ਇਹਨਾਂ ਦੇ ਧੌਣ ਤੇ ਗੋਡਾ ਰੱਖ ਕੇ, ਲੇਕਿਨ ਜਿਹੜੇ ਆ ਇਸ਼ੂ ਨੇ, ਇਹ ਇਸ਼ੂ ਸਾਰਿਆਂ ਦੇ ਸਾਂਝੇ ਨੇ। ਅੱਜ ਦੇ ਦੋਏ ਇਸ਼ੂ ਨੇ, ਇਹਨਾਂ ਇਸ਼ੂਆਂ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਔਰ ਸਟੂਡੈਂਟਾਂ ਦੇ ਨਾਲ ਫਿਜ਼ੀਕਲੀ ਮੀਟਿੰਗਾਂ ਕਰਕੇ ਇੱਕ ਬੱਝਵਾਂ ਸੰਘਰਸ਼ ਆ ਜਿਹੜਾ, ਉਹ ਜਿਹੜਾ ਪੰਜਾਬ ਦੇ ਅੰਦਰ ਸ਼ੁਰੂ ਕਰਾਂਗੇ। ਇਸ ਸੰਘਰਸ਼ ਨੂੰ ਜਨ ਮੁਹਿੰਮ ਬਣਾਵਾਂਗੇ, ਹਰ ਪੰਜਾਬ ਦੇ ਚੁੱਲ੍ਹੇ ਤੱਕ, ਹਰ ਪੰਜਾਬ ਦੇ ਸੱਥ ਤੱਕ, ਹਰ ਪੰਜਾਬ ਦੀ ਪੰਚਾਇਤ ਤੱਕ।